ਓ ਡੈਡੀ, ਮੈਂ ਕਿੰਨੇ ਦਿਨ ਹੋ ਗਏ ਤੈਨੂੰ ਕਹੇ ਨਾ ਟੂਟੀ ਕਰੰਟ ਮਾਰਦੀ, ਦਿਖਾ ਦੇ ਕਿਸੇ ਨੂੰ।
ਟੂਟੀ ਦਿਖਾ ਦਿੰਨੇ ਆ, ਕੋਈ ਗੱਲ ਨਹੀਂ।
ਦਿਖਾ ਦੇ ਫਿਰ ਫਟਾਫਟ ਕੇ।
ਤਾਇਆ, ਮੋਟਰਸਾਈਕਲ ਦੇਈਂ ਤਾਇਆ, ਮੈਂ ਜਾਣਾ।
ਉਹ ਕੀ ਯਾਰ, ਤੁਸੀਂ ਇੱਕ ਮੋਟਰਸਾਈਕਲ ਨਹੀਂ ਲੈ ਸਕਦੇ ਗੇ? ਤੀਜੇ ਦਿਨ ਮੋਟਰਸਾਈਕਲ ਲੈਣਾ, ਮੋਟਰਸਾਈਕਲ ਲੈਣਾ। ਭਲਕੇ ਕੋਈ ਗੱਲਬਾਤ ਹੋ ਗਈ, ਫਿਰ ਤੇਰੇ ਘਰਦਿਆਂ ਨੇ ਕਹਿਣਾ ਅਸੀਂ ਨਹੀਂ ਤੂੰ ਸੀ ਦਿੱਤਾ ਜਵਾਕ ਨੂੰ।
ਮੈਂ ਮੋਟਰਸਾਈਕਲ ਨਾ ਦੇ, ਔਖਾ ਤਾਂ ਨਾ ਹੋ।
ਡੈਡੀ, ਦਿਖਾ ਦੇ ਕਿਸੇ ਨੂੰ ਟੂਟੀ ਫਟਾਫਟ।
ਉਹ ਸੱਚ ਹਰਮਨ ਪੁੱਤ, ਓਏ ਹਰਮਨ, ਗੱਲ ਸੁਣ ਪੁੱਤ, ਓਏ ਗੱਲ ਸੁਣ ਕੇ ਜਾ, ਗੱਲ ਸੁਣ ਕੇ ਜਾ ਮੇਰਾ ਪੁੱਤ, ਤੂੰ ਪਲੰਬਰ ਦਾ ਕੰਮ ਕਰਦਾ ਹੈ?
ਹਾਂ ਹਾਂ।
ਐਂ ਕਰ ਮੇਰਾ ਪੁੱਤ, ਆਹ ਟੂਟੀ ਦੇਖ ਯਾਰ।
ਦੇਖ ਲੈਨੇ। ਕਿਉਂ, ਇਹਨੂੰ ਕੀ ਹੋਇਆ? ਇਹ ਲੈ, ਚੰਗੀ ਭਲੀ ਤਾਂ ਚੱਲੀ ਜਾਂਦੀ ਆ।
ਕੁਝ ਮਹਿਸੂਸ ਨਹੀਂ ਹੋਇਆ?
ਤਾਂ ਮਹਿਸੂਸ ਕੀ ਹੋਣਾ?
ਤੂੰ ਤਾਂ ਕਹਿੰਦਾ ਸੀ ਕਰੰਟ ਮਾਰਦੀ ਐ।
ਤਾਇਆ, ਮੋਟਰਸਾਈਕਲ ਦੇਣਾ ਨਹੀਂ ਦੇਣਾ ਨਾ ਦੇ, ਹੋਰ ਨਾ ਮੈਨੂੰ ਮਰਵਾ ਦੀਂ ਐਵੇਂ।
ਉਹ ਨਹੀਂ ਪੁੱਤ, ਉਹ ਮੈਂ ਮਜ਼ਾਕ ਕਰਦਾ ਸੀ, ਗੱਲ ਸੱਚੀ ਥੋੜਾ ਕਰੰਟ ਮਾਰਦੀ ਸੀ। ਮੈਂ ਮਜ਼ਾਕ ਕਰਦਾ ਸੀ ਉਹੀ ਤੈਨੂੰ, ਮੈਂ ਤਾਂ ਟੂਟੀ ਦਿਖਾਉਣੀ ਸੀ।
ਕਰਦਾ ਸੀ ਮਜ਼ਾਕ, ਉਹਦੀ ਪਤਾ ਲੱਗਾ ਜਦੋਂ ਨਾਲ ਲੱਗ ਜਾਂਦਾ ਮੈਂ।